ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back our YouTube channel G K point notes. ਹਾਂਜੀ ਸਟੂਡੈਂਟ, ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਪੰਜਾਬੀ ਸੈਕਸ਼ਨ ਦਾ ਨਾਵਲ ਹੈ ਮੜੀ ਦਾ ਦੀਵਾ। ਥੀਮਕ ਅਧਿਐਨ ਅਸੀਂ ਅੱਜ ਇਸ ਦੀ ਵੀਡੀਓ ਦੇ ਅੰਦਰ ਅਧਿਐਨ ਕਰਾਂਗੇ ਇਸ ਦਾ, ਠੀਕ ਹੈ, ਰਿਵੀਜ਼ਨ ਕਰਾਂਗੇ। ਤੇ ਜਿਹੜੇ ਬੱਚੇ ਪਹਿਲੀ ਵਾਰੀ ਜੁੜੇ ਆ ਇਸ ਚੈਨਲ ਦੇ ਨਾਲ, ਚੈਨਲ ਨੂੰ ਕਰ ਲਓ ਬੱਚੇ ਸਬਸਕ੍ਰਾਈਬ ਤੇ ਨਾਲ ਨਾਲ ਬੈਲ ਆਈਕਨ ਨੋਟੀਫਿਕੇਸ਼ਨ ਔਨ ਕਰ ਦੇਣਾ ਤਾਂ ਜੋ ਨੈਕਸਟ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ, ਠੀਕ ਹੈ। ਐਂਡ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਹੋਰ ਵੀ ਨੋਟਸ ਅਗਰ ਤੁਹਾਨੂੰ ਚਾਹੀਦੇ ਹੋਣ ਤਾਂ। ਓਕੇ ਜੀ, ਹਾਂਜੀ ਬੱਚੇ, ਸਟਾਰਟ ਕਰਦੇ ਹਾਂ ਅੱਜ। ਸਭ ਤੋਂ ਪਹਿਲਾਂ ਮੜੀ ਦਾ ਦੀਵਾ ਜਿਹੜਾ ਨਾਵਲ ਆ ਤੁਹਾਡਾ, ਉਹ ਪ੍ਰਸਿੱਧ ਨਾਵਲਕਾਰ ਕਿਹਦਾ ਲਿਖਿਆ ਹੋਇਆ ਵਾ? ਪ੍ਰੋਫੈਸਰ ਗੁਰਦਿਆਲ ਸਿੰਘ ਦਾ, ਠੀਕ ਹੈ। ਇਸ ਨਾਵਲ ਦੀ ਜਿਹੜੀ ਪ੍ਰਕਾਸ਼ਿਤ ਰਚਨਾ ਆ ਕਦੋਂ ਹੋਈ ਸੀ? ਸੰਨ ਉੱਨੀ ਸੌ ਚੌਂਹਠ ਦੇ ਵਿੱਚ। ਇਸ ਵਿੱਚ ਗੁਰਦਿਆਲ ਸਿੰਘ ਨੇ ਮੁੱਖ ਤੌਰ ਤੇ ਸਮਾਜਿਕ ਤੇ ਆਰਥਿਕ ਨਾ ਬਰਾਬਰੀ ਨੂੰ ਹੀ ਨਾਵਲ ਦੀ ਕਹਾਣੀ ਦਾ ਆਧਾਰ ਬਣਾਇਆ ਹੈ। ਇਸ ਆਰਥਿਕ ਨਾ ਬਰਾਬਰੀ ਦੇ ਆਧਾਰ ਤੇ ਹੀ ਸਮਾਜ ਵਿਚਲੇ ਜਿਹੜੇ ਰਿਸ਼ਤੇ ਆ ਉਹ ਕਾਰਜਸ਼ੀਲ ਹੁੰਦੇ ਆ। ਵਸਤੂ ਸੰਸਾਰ ਮੋਹ ਮਾਇਆ ਵਿੱਚ ਗੁਆਚੇ ਮਨੁੱਖ ਦੇ ਸੱਚ ਨੂੰ ਗੁਰਦਿਆਲ ਸਿੰਘ ਨੇ ਆਪਣੇ ਨਾਵਲ ਮੜੀ ਦੇ ਦੀਵੇ ਦੇ ਵਿੱਚ ਬੜੇ ਹੀ ਸੁਚੱਜੇ ਢੰਗ ਦੇ ਨਾਲ ਪੇਸ਼ ਕੀਤਾ ਹੈ। ਇਸ ਨਾਵਲ ਦੇ ਵਿੱਚ ਲੇਖਕ ਨੇ ਸਮਾਜ ਦੀ ਜੋ ਤਸਵੀਰ ਪੇਸ਼ ਕੀਤੀ ਆ, ਉਸ ਵਿੱਚੋਂ ਸਾਨੂੰ ਜ਼ਮੀਂਦਾਰਾਂ ਤੇ ਬੇਜ਼ਮੀਨੇ ਜਿਹੜੇ ਸੀਰੀ ਦੇ ਆਪਸੀ ਰਿਸ਼ਤਿਆਂ, ਜਾਤੀ ਪ੍ਰਥਾ, ਆਰਥਿਕ ਮੰਦਹਾਲੀ ਕਾਰਨ ਨਸ਼ੇ ਵਿੱਚ ਬਰਬਾਦ ਹੋਈ ਜਵਾਨੀ ਤੇ ਬੇਔਲਾਦ ਔਰਤ ਦੀ ਮਾਨਸਿਕ ਸਥਿਤੀ ਆਦਿ ਵਰਗੀਆਂ ਸਮੱਸਿਆਵਾਂ ਦੀ ਝਾਤ ਮਿਲਦੀ ਹੈ, ਠੀਕ ਹੈ। ਸੋ ਆਓ ਦੇਖਦੇ ਹਾਂ ਨਾਵਲ ਦੇ ਵਿੱਚ ਕਹਿੰਦੇ ਕਿ ਅਸੀਂ ਦੇਖਦੇ ਪਏ ਹਾਂ ਕਿ ਧਰਮ ਸਿੰਘ ਅਤੇ ਠੋਲੇ, ਧਰਮ ਸਿੰਘ ਦਾ ਸੀਰੀ ਦੇ ਆਪਸੀ ਸੰਬੰਧ ਬਹੁਤ ਵਧੀਆ ਸਨ। ਧਰਮ ਸਿੰਘ ਦੇ ਪਿਤਾ ਨੇ ਠੋਲੇ ਨੂੰ ਉਸਦੇ ਜੱਦੀ ਪਿੰਡ ਤੋਂ ਇੱਥੇ ਲਿਆਂਦਾ ਸੀ। ਠੋਲੇ ਨੇ ਧਰਮ ਸਿੰਘ ਦੇ ਪਿਤਾ ਨਾਲ ਰਲ ਕੇ ਸੱਪਾਂ ਦੀਆਂ ਸਿਰੀਆਂ ਮਿੱਧ-ਮਿੱਧ ਕੇ ਰਾਤ ਦਿਨ ਮਿਹਨਤ ਕਰਕੇ ਉਹਨਾਂ ਦੀ ਜਾਇਦਾਦ ਵਿੱਚ ਵਾਧਾ ਕੀਤਾ ਸੀ। ਇਸੇ ਲਈ ਉਹਨਾਂ ਨੇ ਪੰਜਵੇਂ ਹਿੱਸੇ ਦੀ ਥਾਂ ਚੌਥੇ ਹਿੱਸੇ ਦੀ ਖੇਤੀ ਨਾਲ ਠੋਲੇ ਨੂੰ ਆਪਣਾ ਸੀਰੀ ਰੱਖਿਆ ਸੀ। ਧਰਮ ਦੇ ਵਿੱਚ ਪਿਤਾ ਨੇ ਬਣਦੇ ਸੀਰੀ ਤੋਂ ਸੀਰ ਤੋਂ ਇਲਾਵਾ ਚਾਰ ਵਿੱਘੇ ਜ਼ਮੀਨ ਵੀ ਠੋਲੇ ਨੂੰ ਦਿੱਤੀ ਸੀ। ਉਸ ਨੇ ਇਹ ਪੈਲੀ ਠੋਲੇ ਦੇ ਨਾਂ ਕਰਵਾਉਣ ਦੀ ਵੀ ਸਕੀਮ ਬਣਾਈ ਸੀ, ਪਰ ਪਰ ਆਲਾ ਤੇ ਅਦਨਾ ਮਾਲਕੀ ਦੇ ਝਗੜੇ ਕਰਕੇ ਉਹ ਉਸਦੇ ਨਾਮ ਨਹੀਂ ਸੀ ਕਰ ਸਕਿਆ। ਜਦ ਧਰਮ ਸਿੰਘ ਦੇ ਪਿਤਾ ਦੀ ਮੌਤ ਹੋ ਗਈ ਤਾਂ ਉਸ ਨੇ ਆਪਣੇ ਪਿਤਾ ਦੇ ਬੋਲਾਂ ਨੂੰ ਪੂਰੀ ਤਰ੍ਹਾਂ ਪੁਗਾਇਆ। ਧਰਮ ਸਿੰਘ ਵੱਲੋਂ ਠੋਲੇ ਅਤੇ ਉਸ ਦੇ ਪਰਿਵਾਰ ਪ੍ਰਤੀ ਪੂਰੀ ਹਮਦਰਦੀ ਸੀ।
ਠੋਲੇ ਦੀ ਵੱਧਦੀ ਹੋਈ ਉਮਰ ਕਾਰਨ ਉਸ ਦੀ ਹਾਲਤ ਦਿਨੋ-ਦਿਨ ਹੋਰ ਨਿੱਘਦੀ ਜਾ ਰਹੀ ਸੀ। ਧਰਮ ਸਿੰਘ ਨੇ ਠੋਲੇ ਦੀਆਂ ਕੁੜੀਆਂ ਦੇ ਵਿਆਹ 'ਤੇ ਖਰਚਾ ਆਪ ਹੀ ਕੀਤਾ ਅਤੇ ਠੋਲੇ ਦੀ ਮੌਤ ਹੋ ਜਾਣ 'ਤੇ ਧਰਮ ਸਿੰਘ ਅਤੇ ਉਸ ਦੀ ਮੜੀ ਵੀ ਆਪਣੇ ਖੇਤ ਵਿਚਲੀ ਟਾਹਲੀ ਹੇਠ ਬਣਾਉਣ ਤੋਂ ਮਨ੍ਹਾ ਨਹੀਂ ਕਰਦਾ, ਕਿਉਂਕਿ ਠੋਲੇ ਦੀ ਆਖਰੀ ਇੱਛਾ ਸੀ ਕਿ ਉਸ ਦੀ ਮੜੀ ਟਾਹਲੀ ਹੇਠ ਬਣੇ। ਠੀਕ ਹੈ। ਠੋਲੇ ਦਾ ਨੰਦੀ ਨਾਲ ਪ੍ਰੇਮ ਵਿਆਹ ਹੋਇਆ ਸੀ। ਨੰਦੀ ਸਾਹਸੀਆਂ ਦੀ ਧੀ ਸੀ। ਨੰਦੀ ਦੇ ਪੇਕਿਆਂ ਦੀ ਅਣਹੋਂਦ ਅਤੇ ਦੂਜਾ ਸਾਹਸੀਆਂ ਦੀ ਧੀ ਹੋਣ ਕਾਰਨ ਉਸ ਦੇ ਪੁੱਤਰ ਜਗਦੀਸ਼ ਦਾ ਵਿਆਹ ਨਾ ਹੋ ਸਕਿਆ। ਨੰਦੀ ਨੇ ਸੁੱਖਣਾ ਸੁੱਖ ਕੇ ਪੁੱਤਰ ਦੀ ਦਾਤ ਪ੍ਰਾਪਤ ਕੀਤੀ ਸੀ ਤੇ ਇਸੇ ਲਈ ਉਸਨੇ ਆਪਣੇ ਪੁੱਤਰ ਦਾ ਨਾਮ ਜਗਸੀਰ, ਭਾਵ ਜੱਗ ਨਾਲ ਸਾਂਝ, ਰੱਖਿਆ ਸੀ। ਠੋਲੇ ਦੀਆਂ ਧੀਆਂ ਦੇ ਸਾਕ ਵੀ ਬੜੀ ਮੁਸ਼ਕਲ ਨਾਲ ਸਿਰੇ ਚੜ੍ਹੇ ਸੀ ਅਤੇ ਠੋਲੇ ਦੀ ਜਿੱਦ ਕਾਰਨ ਨੰਦੀ ਨੇ ਧੀਆਂ ਦੇ ਮੁੱਲ ਦੇ ਵਿਆਹ ਪੈਸੇ ਲੈ ਕੇ ਧੀ ਦਾ ਵਿਆਹ ਕਰਨਾ ਦੀ ਥਾਂ ਪੁੰਨ ਦਾ ਵਿਆਹ ਕਰਨਾ ਮੰਨ ਲਿਆ। ਪਰ ਨੰਦੀ ਹਮੇਸ਼ਾ ਇਸ ਗੱਲੋਂ ਦੁਖੀ ਰਹਿੰਦੀ ਸੀ ਕਿ ਜੇਕਰ ਉਸਦੇ ਪਤੀ ਨੇ ਧੀਆਂ ਦੇ ਵਿਆਹ ਮੁੱਲ ਲੈ ਕੇ ਕੀਤੇ ਹੁੰਦੇ ਤਾਂ ਅੱਜ ਜਗਸੀਰ ਵੀ ਵਿਆਹਿਆ ਹੁੰਦਾ। ਇੱਕ ਤਾਂ ਜਗਸੀਰ ਦੇ ਵਿਆਹ ਦੀ ਚਿੰਤਾ ਅਤੇ ਦੂਜਾ ਜਦੋਂ ਨੰਦੀ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਧਰਮ ਸਿੰਘ ਦੇ ਪੁੱਤਰ ਪੰਤੇ ਨੇ ਜ਼ਮੀਨ ਵਿਚਲੀ ਟਾਹਲੀ ਵੀ ਵੱਢ ਦਿੱਤੀ ਹੈ ਤੇ ਠੋਲੇ ਦੀ ਮੜੀ ਵੀ ਢਾਹ ਦਿੱਤੀ ਹੈ। ਇਸ ਤੋਂ ਇਲਾਵਾ ਮਿੱਥੀ ਮਾਲਕੀ ਵਾਲੀ ਜ਼ਮੀਨ ਤੋਂ ਵਿਯੋਗੇ ਜਾਣ ਕਾਰਨ ਨੰਦੀ ਦੀ ਮੌਤ ਹੋ ਜਾਂਦੀ ਹੈ। ਨੰਦੀ ਦਾ ਮਰਨਾ ਵੀ ਧਰਮ ਸਿੰਘ ਆਪਣੇ ਸਿਰ 'ਤੇ ਹੀ ਕਰਦਾ ਹੈ। ਅੱਗੇ ਹੈ, ਇਸ ਨਾਵਲ ਦੇ ਮਰਦ ਪਾਤਰਾਂ ਵਿੱਚ ਮੁੱਖ ਮਰਦ ਪਾਤਰ ਧਰਮ ਸਿੰਘ ਅਤੇ ਜਗਸੀਰ ਹਨ। ਔਰਤ ਪਾਤਰਾਂ ਵਿੱਚ ਮੁੱਖ ਪਾਤਰ ਨੰਦੀ ਹੈ, ਭਾਨੀ ਅਤੇ ਸੰਤੀ। ਠੀਕ ਹੈ। ਔਰਤ ਪਾਤਰਾਂ ਸਾਰੇ ਨਾਵਲ ਵਿੱਚ ਮਰਦ ਪਾਤਰਾਂ ਨਾਲੋਂ ਜ਼ਿਆਦਾ ਦਲੇਰ ਨਜ਼ਰ ਆਉਂਦੀਆਂ ਹਨ ਅਤੇ ਪਰ ਜਿਹੜੇ ਮਰਦ ਪਾਤਰ ਆ, ਉਹ ਬੇਵੱਸ ਨਜ਼ਰ ਆਉਂਦੇ ਆ। ਜਗਸੀਰ ਵਰਗਾ ਕਾਮਾ ਧਰਮ ਸਿੰਘ ਦੇ ਪੁੱਤਰ ਪੰਤੇ ਦੀਆਂ ਵਧੀਕੀ ਵਿਰੁੱਧ ਧਰਮ ਸਿੰਘ ਤੋਂ ਇਲਾਵਾ ਕਿਸੇ ਹੋਰ ਜ਼ਮੀਂਦਾਰ ਨਾਲ ਵੀ ਸੀਰ ਕਰ ਸਕਦਾ ਸੀ। ਭਾਨੀ ਨਿੱਕੇ ਨਾਈ ਨਿੱਕੇ ਨਾਈ ਦੀ ਘਰਵਾਲੀ ਨਾਲ ਰਿਸ਼ਤਾ ਪੁਗਾ ਸਕਦਾ ਸੀ, ਆਪਣਾ ਮੁੱਲ ਦਾ ਵਿਆਹ ਕਰਵਾ ਕਰਵਾ ਕੇ ਘਰ ਵਸਾ ਸਕਦਾ ਸੀ, ਪਰ ਉਸਨੇ ਇਸ ਤਰ੍ਹਾਂ ਨਹੀਂ ਕੀਤਾ। ਇਸੇ ਤਰ੍ਹਾਂ ਧਰਮ ਸਿੰਘ ਵੀ ਉਸ ਦੀ ਹਰ ਹੀਲੇ ਵਸੀਲੇ ਮਦਦ ਕਰ ਸਕਦਾ ਸੀ। ਉਹ ਜਗਸੀਰ ਦਾ ਵਿਆਹ ਕਰਵਾ ਸਕਦਾ ਸੀ, ਆਪਣੀ ਪਤਨੀ ਧੰਨੋ ਅਤੇ ਪੁੱਤਰ ਪੰਤੇ ਦੇ ਵਿਰੁੱਧ ਜਗਸੀਰ ਦੇ ਹੱਕਾਂ ਲਈ ਲੜ ਸਕਦਾ ਸੀ, ਪਰ ਉਹ ਇਸ ਤਰ੍ਹਾਂ ਨਾ ਕਰ ਸਕਿਆ।
ਅੱਗੇ ਜੀ ਕਹਿੰਦੇ ਇਹ ਦੋਵੇਂ ਪਾਤਰ ਜਿਹੜੇ ਆ ਸਾਰੇ ਨਾਵਲ ਦੇ ਵਿੱਚ ਆਪਣੀ ਹੋਣੀ ਨੂੰ ਸਵੀਕਾਰ ਸਵੀਕਾਰਦੇ ਹੋਏ ਦਿਖਾਈ ਦਿੰਦੇ ਆ। ਨਾਵਲ ਦੀਆਂ ਤਿੰਨ ਮੁੱਖ ਪਾਤਰ ਆ, ਕਿਹੜੀਆਂ ਕਿਹੜੀਆਂ? ਨੰਦੀ ਹੈ ਇੱਕ, ਭਾਨੀ ਹੈ ਤੇ ਇੱਕ ਸੰਤੀ। ਮਰਦ ਪਾਤਰਾਂ ਨਾਲੋਂ ਵਧੇਰੇ ਸੰਘਰਸ਼ਸ਼ੀਲ ਦਿਖਾਈ ਦਿੰਦੀਆਂ ਹਨ। ਨੰਦੀ ਆਪਣੀ ਦਲੇਰੀ ਨਾਲ ਮਾਪਿਆਂ ਤੋਂ ਬਾਹਰੀ ਹੋ ਕੇ ਠੋਲੇ ਨਾਲ ਵਿਆਹ ਕਰਵਾਉਂਦੀ ਹੈ ਅਤੇ ਭਾਨੀ ਵੀ ਦਲੇਰ ਹੈ, ਉਹ ਵੀ ਜਗਸੀਰ ਨੂੰ ਆਪਣੀ ਤਰਫੋਂ ਰਿਸ਼ਤੇ ਵਿੱਚ ਬਹੁਤ ਖੁੱਲ੍ਹਾ ਖੁੱਲ੍ਹ ਦਿੰਦੀ ਹੈ, ਪਰ ਜਗਸੀਰ ਭਾਨੀ ਵੱਲੋਂ ਦਿੱਤੀ ਖੁੱਲ੍ਹ ਨੂੰ ਮਾਣ ਨਾ ਸਕਿਆ। ਸੰਤੀ ਆਪਣੀ ਪਤੀ ਰੌਣਕੀ ਨੂੰ ਛੱਡ ਕੇ ਘਰੋਂ ਨਿਕਲ ਜਾਂਦੀ ਹੈ। ਅਸੀਂ ਦੇਖਦੇ ਹਾਂ ਕਿ ਸਾਰੇ ਨਾਵਲ ਦੇ ਵਿੱਚ ਧੰਨੋ, ਧਰਮ ਸਿੰਘ ਦੀ ਪਤਨੀ ਦਾ ਨਾ ਪੱਖੀ ਵਤੀਰਾ ਵੀ ਦਲੇਰ ਸੁਭਾਅ ਨੂੰ ਉਜਾਗਰ ਕਰਦਾ ਹੈ। ਨੈਕਸਟ ਹੈ, ਇਹ ਕਹਿੰਦੇ ਇਹ ਨਾਵਲ ਜਿੱਥੇ ਸਮਾਜ ਦੇ ਸੰਸਕ੍ਰਿਤਿਕ ਸੰਕਟ ਨੂੰ ਪੇਸ਼ ਕਰਦਾ ਹੈ, ਉੱਥੇ ਮਾਲਕ ਅਤੇ ਕਾਮੇ ਦੇ ਆਧਾਰ ਤੇ ਆਰਥਿਕ ਨਾ ਬਰਾਬਰੀ ਨੂੰ ਵੀ ਪੇਸ਼ ਕਰਦਾ ਹੈ। ਧਰਮ ਸਿੰਘ ਅਤੇ ਆਪਣੇ ਸੰਬੰਧ ਨੂੰ ਬਹੁਤ ਚੰਗੀ ਤਰ੍ਹਾਂ ਨਿਭਾਉਂਦੇ ਹਨ। ਨੰਦੀ ਅਤੇ ਠੋਲੇ ਦਾ ਪ੍ਰੇਮ ਵਿਆਹ ਵੀ ਅੰਤ ਵਿੱਚ ਇੱਕ ਸਮਾਜਿਕ ਸੰਕਟ ਦਾ ਰੂਪ ਧਾਰਨ ਕਰ ਲੈਂਦਾ ਹੈ, ਜੋ ਕਿ ਜਗਸੀਰ ਦੇ ਵਿਆਹ ਦੇ ਵਿੱਚ ਰੁਕਾਵਟ ਪੈਦਾ ਕਰਦਾ ਹੈ। ਜਗਸੀਰ ਅਤੇ ਧਰਮ ਸਿੰਘ ਦੇ ਅੰਦਰ ਮਨੁੱਖੀ ਅਤੇ ਸੱਭਿਆਚਾਰਕ ਕੀਮਤਾਂ ਬਹੁਤ ਗਹਿਰਾਈ ਵਿੱਚ ਵਸੀਆਂ ਹੋਈਆਂ ਹਨ। ਉਹ ਦੋਵੇਂ ਹੀ ਇਹਨਾਂ ਵਿੱਚ ਪੂਰੇ ਉਤਰੇ ਅਤੇ ਉਹ ਆਪਣੇ ਦੁੱਖਾਂ ਦਾ ਕਾਰਨ ਪੰਤੇ ਧਰਮ ਸਿੰਘ ਦਾ ਪੁੱਤਰ ਦੀਆਂ ਕ ਕਮੀਨੀਆਂ ਹਰਕਤਾਂ ਵਿੱਚ ਵੇਖਦੇ ਰਹੇ। ਅਸਲ ਵਿੱਚ ਇਹ ਨਾਵਲ ਜਿਹੜਾ ਵਾ ਉਹ ਬੱਚੇ ਜਗੀਰਦਾਰੀ ਸਿਸਟਮ ਦੀ ਮਜ਼ਬੂਤੀ ਅਤੇ ਕਾਮਾ ਵਰਗ ਨੂੰ ਢਾਹ ਲੱਗਦੀ ਹੋਈ ਦਿਖਾਉਂਦਾ ਹੈ ਤੇ ਇਹ ਨਾਵਲ ਜਿਹੜਾ ਵਾ ਉਹ ਸਾਡੇ ਪੇਂਡੂ ਸੱਭਿਆਚਾਰਕ ਦੀ ਪੇਸ਼ਕਾਰੀ ਦਾ ਵੀ ਇੱਕ ਨਮੂਨਾ ਹੈ, ਠੀਕ ਹੈ। ਸੋ ਨੈਕਸਟ ਇਸ ਦਾ ਪਾਤਰ ਉਸਾਰੀ ਆਪਾਂ ਅਗਲੀ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ। ਅਗਰ ਕੋਈ ਸਟੂਡੈਂਟ ਕਹੇਗਾ ਤਾਂ ਆਪਾਂ ਜ਼ਰੂਰ ਉਸ ਦੀ ਵੀਡੀਓ ਵੀ ਬਣਾ ਦੇਵਾਂਗੇ, ਠੀਕ ਹੈ। ਸੋ ਇਹ ਸੀ ਬੱਚੇ ਅੱਜ ਦਾ ਥੀਮਕ ਅਧਿਐਨ, ਠੀਕ ਹੈ, ਮੜੀ ਦੇ ਦੀਵੇ ਦਾ। ਸੋ ਇੱਕ ਬੱਚੇ ਦਾ ਕਮੈਂਟ ਆਇਆ ਸੀ ਕਿ ਸਾਨੂੰ ਇਸ ਦਾ ਜਿਹੜਾ ਵਾ ਉਹ ਥੀਮਕ ਅਧਿਐਨ ਦੱਸੋ। ਸੋ ਅਸੀਂ ਅੱਜ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਤੇ ਇਸ ਤਰ੍ਹਾਂ ਤੁਹਾਨੂੰ ਅਗਰ ਕੋਈ ਵੀ ਨੋਟਸ ਚਾਹੀਦੇ ਹੋਣ ਤਾਂ ਤੁਸੀਂ ਸਾਡੇ ਨਾਲ ਕਮੈਂਟ ਬਾਕਸ 'ਚ ਦੱਸ ਸਕਦੇ ਹੋ। ਉਸ ਨੋਟਸ ਦੀ ਜਿਹੜੀ ਰਿਵੀਜ਼ਨ ਆ ਉਹ ਤੁਹਾਨੂੰ ਇਸ ਚੈਨਲ 'ਤੇ ਕਰਾਈ ਜਾਏਗੀ, ਠੀਕ ਹੈ। ਸੋ ਹੋਰ ਵੀ ਤੁਹਾਡਾ ਕੋਈ ਐਨੀ ਅਦਰ ਕੁਐਸਚਨ ਹੋਏ ਤਾਂ ਤੁਸੀਂ ਕਮੈਂਟ ਬਾਕਸ 'ਚ ਕਰ ਸਕਦੇ ਹੋ। ਸੋ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਤਦ ਤੱਕ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਠੀਕ ਹੈ ਜੀ।